Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ एवਰੀਵਨ, ਰੂਮ ਦੀ ਆਪਾਂ ਕਰਨੀ ਕਹਿੰਦੇ ਸਫਾਈ, ਦੇਖ ਸਕਦੇ ਹੋ ਤੁਸੀਂ। ਸੋ ਸਫਾਈ ਕਰਨੀ ਆਪਾਂ ਰੂਮ ਦੀ ਤੇ ਉਸ ਤੋਂ ਪਹਿਲਾਂ ਆਪਾਂ ਆਪਣਾ ਸਮਾਨ ਲੈਣਾ ਆ। ਸੋ ਮੇਰੀਆਂ ਕੁਝ ਜੀਨਸ, ਸ਼ਰਟ, ਕੱਪੜੇ ਹੈਗੇ ਵਾਸ਼ ਕਰਨ ਵਾਲੇ। ਗਾਇਜ਼, ਮੇਰੇ ਕੋਲ ਕੱਪੜੇ ਨਹੀਂ ਹੈਗੇਗੇ, ਯਾਨੀ ਕਿ ਸਮਾਨ ਨਹੀਂ ਹੈਗਾ, ਜਿਵੇਂ ਕਿ ਬਾਲਟੀ ਵਗੈਰਾ, ਆਪਣਾ ਸਮਾਨ ਲੈਣਾ ਹੈ। ਤਾਂ ਹੁਣ ਮੈਂ ਜਾਂਦੀ ਹਾਂ ਮਾਰਕੀਟ, ਆਪਣੇ ਵਾਸਤੇ ਸਮਾਨ ਲੈ ਕੇ ਆਉਂਦੀ ਹਾਂ, ਕਿਉਂਕਿ ਕਾਫੀ ਮੇਰੇ ਕੱਪੜੇ ਵਾਸ਼ ਕਰਨ ਵਾਲੇ ਹੋਏ ਪਏ, ਵਾਸ਼ ਕਰਨੇ ਆ। ਤੇ ਜਿਹੜਾ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਆਪਾਂ ਲੈ ਕੇ ਆਉਂਦੇ ਹਾਂ। ਵਲੌਗ ਦੇ ਨਾਲ ਤੁਸੀਂ ਸਾਰੇ ਜਣੇ ਲਾਸਟ ਤੱਕ ਬਣੇ ਰਹੋ, ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਸੋ ਗਾਇਜ਼, ਹੁਣ ਮੈਂ ਜਾਂਦੀ ਹਾਂ ਜੀ ਮਾਰਕੀਟ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਜਿਹੜਾ ਵੀ ਆਪਣਾ ਸਮਾਨ ਹੈਗਾ ਮੈਂ ਲੈ ਕੇ ਆਉਂਗੀ, ਕਿਉਂਕਿ ਮੇਰੇ ਬਹੁਤ ਸਾਰੇ ਕੱਪੜੇ ਧੋਣ ਵਾਲੇ ਪਏ ਆ, ਹੋਰ ਵੀ ਸਮਾਨ ਜਿਵੇਂ ਕੌਮ ਵਗੈਰਾ, ਕੰਘਾ, ਜ਼ਰੂਰੀ ਸਮਾਨ ਹੈ ਨਾ ਮੇਰਾ। ਇਸ ਕਰਕੇ ਨਿਊ ਪਲਾਂਟ 'ਚ ਸ਼ਿਫਟ ਹੋਇਆ, ਇਸ ਕਰਕੇ ਜ਼ਰੂਰੀ ਸਮਾਨ ਜਿਹੜਾ। ਸੋ ਹਾਂਜੀ ਐਵਰੀਵਨ, ਉਸ ਤੋਂ ਬਾਅਦ ਮੈਂ ਆਪਣਾ ਮਾਰਕੀਟ ਲਈ ਬਾਹਰ ਆ ਗਈ ਸੀ, ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਿਊ ਆਪਣਾ ਸ਼ਿਫਟ ਹੋਈ ਸੀਗੀ ਹੈ ਨਾ, ਤਾਂ ਕਾਫੀ ਸਾਰਾ ਸਮਾਨ ਸੀ ਜਿਸ ਦੀ ਮੈਨੂੰ ਲੋੜ ਸੀ। ਹੌਲੀ ਹੌਲੀ ਕਰਕੇ ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਾਫੀ ਸਾਰੇ ਐਰੋਪਲੇਨ ਵਗੈਰਾ ਲੰਘ ਰਹੇ ਸੀ, ਤਾਂ ਮੈਂ ਦੇਖ ਰਹੀ ਸੀ, ਬੜਾ ਨਜ਼ਦੀਕ ਦੀ ਲੰਘ ਰਹੇ ਸੀਗੇ। ਤਾਂ ਮੈਂ ਫਸਟ ਟਾਈਮ ਕੁਛ ਇੱਦਾਂ ਦਾ ਵਿਊ ਦੇਖ ਰਹੀ ਸੀ, ਕਿਉਂਕਿ ਪਿੰਡਾਂ ਦੇ ਵਿੱਚ ਕਦੇ ਵੀ ਇੱਦਾਂ ਮੈਂ ਦੇਖਿਆ ਨਹੀਂ ਹੈਗਾ ਸੀ, ਦੂਰ ਦੂਰ ਦੇਖਣਾ ਹੈ ਨਾ। ਤਾਂ ਰਸਤੇ ਵਿੱਚ ਇਹ ਲੜਕੀ ਮੈਨੂੰ ਮਿਲੀ, ਗੱਲਾਂ ਕਰ ਰਹੀ ਸੀ ਦੀਦੀ ਦੀਦੀ ਕਰਕੇ ਹੈ ਨਾ। ਤਾਂ ਮੈਂ ਫਿਰ ਵਲੋਗ ਬਣਾ ਰਹੀ ਸੀ, ਤਾਂ ਮੈਨੂੰ ਕਹਿ ਰਹੀ ਸੀ ਮੈਨੂੰ ਵੀ ਪਲੇ ਪਲੇ ਬਟਨ ਮਿਲਿਆ, ਇੱਦਾਂ ਦੀਆਂ ਗੱਲਾਂ ਕਰ ਰਹੀ ਸੀ ਕਿ ਮੇਰੇ ਕੋਲ। ਤਾਂ ਮੈਂ ਕਿਹਾ ਚਲੋ ਵਧੀਆ ਗੱਲ ਆ, ਮਿਹਨਤ ਕਰੋ ਹੈ ਨਾ। ਤਾਂ ਮੈਨੂੰ ਬੋਲ ਰਹੀ ਸੀ ਸਾਡਾ ਫੋਨ ਟੁੱਟ ਗਿਆ। ਤਾਂ ਹਾਂਜੀ ਗਾਇਸ, ਸੋ ਗੱਲਾਂ ਬਾਤਾਂ ਵਿੱਚ ਵਿੱਚ ਉਹ ਆਪਣਾ ਜਿਹੜਾ ਕੰਮ ਕੁੜੀ ਜਿੱਥੇ ਜਾ ਰਹੀ ਸੀ ਆਪਣੇ ਭਰਾ ਕੋਲ ਜਿੱਥੇ ਵੀ ਹੈ ਗਈ ਚਲੀ ਸੀ। ਸੋ ਉਸ ਤੋਂ ਬਾਅਦ ਮੈਂ ਤਾਂ ਇਕੱਲੀ ਆਈ ਸੀ ਮਾਰਕੀਟ ਦੇ ਵਿੱਚ, ਤਾਂ ਮੈਂ ਆਪਣਾ ਸਮਾਨ ਲੈਣਾ ਸੀਗਾ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਮਹਿੰਦੀ ਦਾ ਕਲਰ ਦਿਖਾ ਰਹੀ ਸੀ, ਕਾਫੀ ਚੜ੍ਹਿਆ ਸੀ ਇਸ ਵਾਰ, ਬਟ ਇੱਕ ਹੱਥ ਰਹਿ ਗਿਆ ਸੀ, ਇੱਕ ਹੱਥ ਰਹਿ ਗਿਆ ਸੀ, ਇੱਕ ਹੱਥ 'ਤੇ ਨਹੀਂ ਲੱਗੀ, ਕਿਉਂਕਿ ਮੈਂ ਆਪਣੇ ਇੱਕ ਹੱਥ 'ਤੇ ਲਗਾ ਲੈਂਦੀ ਹਾਂ ਬਟ ਦੂਸਰੇ ਹੱਥ 'ਤੇ ਨਹੀਂ ਲੱਗਦੀ ਗੀ। ਸੋ ਉਸ ਤੋਂ ਬਾਅਦ ਮੈਂ ਸੋਚਿਆ ਕਿ ਵੋਇਸ ਕਵਰ ਕਰੂੰਗੀ ਆਪਣਾ ਵੀਡੀਓ ਦੇ ਉੱਪਰ। ਵੈਸੇ ਮੈਂ ਆਪਣਾ ਵਲੋਗ ਬੋਲ ਕੇ ਬਣਾ ਰਹੀ ਸੀ, ਬਟ ਰਾਸਤੇ ਵਿੱਚ ਕਾਫੀ ਟਰੈਫਿਕ ਦਾ ਸ਼ੋਰ ਸੀ, ਇਸ ਕਰਕੇ ਮੈਂ ਆਪਣਾ ਉੱਪਰ ਵੋਇਸ ਕਵਰ ਕਰ ਰਹੀ ਹਾਂ। ਗੱਲਾਂ ਗੱਲਾਂ ਕਰ ਰਹੀ ਸੀ, ਬਟ ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਵੋਇਸ ਕਵਰ ਕਰਨੀ ਪਏਗੀ। ਸੋ ਗਾਇਸ, ਬਾਕੀ ਤੁਸੀਂ ਦੇਖ ਸਕਦੇ ਹੋ ਕੁਛ ਸਮਾਨ ਲੈਣਾ ਸੀ, ਬਾਕੀ ਰੂਮ ਦੀ ਸਫਾਈ ਕਰਨੀ ਹੈ। ਹੌਲੀ ਹੌਲੀ ਕਰਕੇ ਤੁਹਾਡੇ ਨਾਲ ਸਾਰਾ ਮੈਂ ਵਿਊ ਸ਼ੇਅਰ ਕਰੂੰਗੀ। ਸੋ ਗਾਇਸ, ਮੈਂ ਫਸਟ ਟਾਈਮ ਤੁਸੀਂ ਦੇਖ ਸਕਦੇ ਹੋ ਆਪਣਾ ਪਿੰਡ ਤੋਂ ਇੱਥੇ ਆਈ, ਚਾਹੇ ਜਿੱਦਾਂ ਵੀ ਹੈ, ਆਪਣਾ ਵਲੋਗਿੰਗ ਵਗੈਰਾ ਕਰ ਰਹੀ ਹਾਂ ਫਸਟ ਟਾਈਮ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੀ ਭੁੱਖ ਲੱਗੀ ਸੀ, ਇੱਥੇ ਆਪਾਂ ਖਾਣਾ ਖਾਵਾਂਗੇ। ਖਾਣਾ ਖਾਣ ਦੇ ਲਈ ਤੁਸੀਂ ਦੇਖ ਸਕਦੇ ਹੋ ਆਪਣਾ ਚੌਲ ਖਾਧੇ, ਰੋਟੀ ਖਾਧੀ ਹੈ ਨਾ, ਤਾਂ ਬੈਠ ਕੇ ਸੀ। ਇੱਥੋਂ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਸਭ ਤੋਂ ਪਹਿਲਾਂ ਮੈਂ ਚੌਲ ਖਾਧੇ, ਉਸ ਤੋਂ ਬਾਅਦ ਮੈਂ ਰੋਟੀ ਖਾਊਂਗੀ। ਸੋ ਗਾਇਜ਼, ਹਾਂਜੀ ਗਾਇਜ਼, ਹੁਣ ਥੋੜ੍ਹਾ ਜਿਹਾ ਮੈਂ ਪੱਖਾ ਜ਼ਿਆਦਾ ਤੇਜ਼ ਸੀ, ਇਸ ਕਰਕੇ ਵੋਇਸ ਕਵਰ ਕਰ ਰਹੀ ਹਾਂ, ਜ਼ਿਆਦਾ ਸ਼ੋਰ ਆ ਰਿਹਾ ਸੀਗਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰਾਈਸ ਬਹੁਤ ਜ਼ਿਆਦਾ ਯੰਮੀ ਯੰਮੀ ਸੀ, ਤਾਂ ਮੈਂ ਰੱਜ ਕੇ ਆਪਣਾ ਰੋਟੀ ਖਾਧੀ, ਖਾਣਾ ਖਾਧਾ, ਕਿਉਂਕਿ ਭੁੱਖ ਲੱਗੀ ਹੋਈ ਸੀ। ਹੌਲੀ ਹੌਲੀ ਕਰਕੇ ਆਪਣਾ ਐਡਜਸਟ ਰੂਮ ਦੇ ਵਿੱਚ ਕਰੂੰਗੀ ਵੀ ਆਪਣਾ ਮੈਂ ਖਾਣਾ ਬਣਾ ਲਿਆ ਕਰਾਂ, ਹੈ ਨਾ। ਤਾਂ ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਘਰੇ ਨਹੀਂ ਰਹਿਣਾ ਗਾ, ਯਾਨੀ ਕਿ ਮੈਂ ਹੁਣ ਬਾਹਰ ਰਿਹਾ ਕਰੂੰਗੀ ਆਪਣਾ। ਸੋ ਸ਼ਿਫਟ ਜਿੱਦਾਂ ਕਿ ਹੋਈ ਆ ਹੌਲੀ ਹੌਲੀ ਕਰਕੇ, ਦੇਖੋ ਇੱਕਦਮ ਕੁਛ ਵੀ ਨਹੀਂ ਹੁੰਦਾ ਗਾ, ਹੈ ਨਾ, ਵੀ ਇੱਕਦਮ ਸਾਰਾ ਕੁਛ ਆ ਜਾਂਦਾ। ਹੌਲੀ ਹੌਲੀ ਕਰਕੇ ਆਪਣਾ ਜਿੱਦਾਂ ਕਰਨਾ ਪੈਂਦਾ ਹੈ, ਸਮਾਨ ਬਣਾਉਣਾ ਪੈਂਦਾ, ਤਾਂ ਉੱਦਾਂ ਹੀ ਮੈਂ ਕਰ ਰਹੀ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਖਾਣਾ ਖਾ ਰਹੀ ਹਾਂ ਮੈਂ, ਬਹੁਤ ਸਵਾਦ ਸਬਜ਼ੀ ਸੀਗੀ, ਤਾਂ ਆਪਣਾ ਪੇਟ ਭਰ ਕੇ ਖਾਧਾ, ਕਿਉਂਕਿ ਪੂਰਾ ਦਿਨ ਫਿਰ ਕੰਮ ਕਰਨਾ ਤਾਂ ਇੱਧਰ ਉੱਧਰ ਹੋਰ ਸਮਾਨ ਲੈਣ ਜਾਣਾ, ਸ਼ੋਪਿੰਗ ਕਰਨੀ, ਤਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਹੈ ਨਾ ਹੁੰਦਾ ਹੈਗਾ ਵੀ ਜਿੱਦਾਂ ਆਪਾਂ ਕਿਤੇ ਨਵੀਂ ਜਗ੍ਹਾ 'ਤੇ ਰਹਿ ਰਹੇ ਹਾਂ, ਹੌਲੀ ਹੌਲੀ ਕਰਕੇ ਪਤਾ ਲੱਗਦਾ ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੁੰਦੀ ਹੈ, ਫਿਰ ਉੱਦਾਂ ਹੀ ਆਪਾਂ ਹੈ ਨਾ ਆਪਣਾ ਯਾਦ ਰਹਿੰਦਾ ਵੀ ਮੈਨੂੰ ਇਹ ਚੀਜ਼ ਦੀ ਲੋੜ ਆ, ਇਹ ਚੀਜ਼ ਦੀ ਲੋੜ ਆ, ਤਾਂ ਆਪਾਂ ਲੈਣ ਜਾਂਦੇ ਹਾਂ। ਸੋ ਉਸ ਤੋਂ ਬਾਅਦ ਮੈਂ ਆਪਣਾ ਪੂਰਾ ਮਸਤ ਸੀ, ਖਾਣਾ ਖਾ ਰਹੀ ਸੀ, ਮੇਰਾ ਧਿਆਨ ਸਿਰਫ ਮੇਰਾ ਵਲੋਗਿੰਗ ਦੇ ਵਿੱਚ ਸੀ ਅਤੇ ਨਾਲ ਨਾਲ ਮੈਂ ਦਿਖਾ ਰਹੀ ਸੀ। ਗਾਈਜ਼ ਦੇਖ ਸਕਦੇ ਹੋ ਮੇਰਾ ਖਾਣਾ, ਤਾਂ ਜਲਦੀ ਜਲਦੀ ਆਪਾਂ ਖਾਧਾ ਅਤੇ ਹਾਂਜੀ ਖਾਣਾ ਆਪਾਂ ਖਾ ਲਿਆ ਸੀ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਮਾਰਕੀਟ ਦੇ ਵਿੱਚ। ਮਾਰਕੀਟ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਡਰੈਸ ਦੇਖੂੰਗੀ ਆਪਣੀ, ਇੱਕ ਸੂਟ ਲੈਣਾ ਸੀ, ਨਾਈਟ ਸੂਟ ਲੈਣਾ ਸੀ, ਬਟ ਮੈਂ ਇੱਥੇ ਬੋਲ ਰਹੀ, ਖਾਣਾ ਖਾਣ ਤੋਂ ਬਾਅਦ ਮੈਂ ਆਪਦੇ ਵੱਲੋਂ ਬੋਲ ਰਹੀ ਸੀ ਪੂਰਾ ਵੀ ਮੈਂ ਖਾਣਾ ਖਾ ਲਿਆ ਇੱਦਾਂ ਉੱਦਾਂ, ਬਟ ਮੈਂ ਫਿਰ ਸੋਚਿਆ ਕਿ ਨਹੀਂ, ਪੂਰੀ ਵੀਡੀਓ 'ਤੇ ਹੀ ਮੈਂ ਵੋਇਸ ਕਵਰ ਕਰੂੰਗੀ, ਕਿਉਂਕਿ
ਸੋ ਹੇ ਗਾਇਸ,
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਜਾ ਰਹੀ ਸੀ ਮਾਰਕੀਟ ਵੱਲ, ਖਾਣਾ ਖਾ ਲਿਆ ਸੀ ਆਪਾਂ, ਰਸਤੇ ਵਿੱਚ ਗੁਰਦੁਆਰਾ ਸੀ, ਅੰਦਰ ਮੈਂ ਨਹੀਂ ਗਈ ਸੀਗੀ, ਤਾਂ ਉਸ ਤੋਂ ਬਾਅਦ ਮੈਂ ਆਪਣਾ ਬਾਹਰ ਹੀ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਮੈਂ ਆਪਣਾ ਰੂਮ ਵੱਲ ਜਾ ਰਹੀ ਸੀ ਆਪਣਾ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੋਂ ਦੇ ਪਲਾਂਟ ਦੇਖੋ ਕਿੰਨੇ ਸੋਹਣੇ ਆ, ਹੈ ਨਾ, ਵਿਊ ਬਹੁਤ ਸੋਹਣਾ ਸੀਗਾ। ਤਾਂ ਮੈਂ ਆਪਣਾ ਕੁਛ ਸਮਾਨ ਲੈਣਾ ਸੀ, ਦੇਖ ਸਕਦੇ ਹੋ।
ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ
ਬਾਕੀ ਮੌਸਮ ਜਿਵੇਂ ਕਿ ਚੇਂਜ ਹੋ ਹੀ ਗਏ ਸੀ, ਗਰਮੀ ਗੁਰਮੀ ਇੰਨੀ ਲੱਗ ਨਹੀਂ ਰਹੀ ਹੈਗੀ ਸੀ। ਹਾਂਜੀ, ਇੱਥੇ ਨਾ ਮੈਂ ਵਾਪਸੀ 'ਤੇ ਜਦੋਂ ਜਾ ਰਹੀ ਸੀ ਖਾਣਾ ਖਾਣ, ਤਾਂ ਮੈਂ ਇੱਥੋਂ ਦੇਖ ਕੇ ਗਈ ਸੀਗੀ, ਬਾਲਟੀ ਵਗੈਰਾ ਲੈਣੀ ਸੀ, ਮੱਗ ਵਗੈਰਾ, ਹੈ ਨਾ। ਤਾਂ ਫਿਰ ਮੈਂ ਸੋਚਿਆ ਕਿ ਨਹੀਂ, ਉੱਥੇ ਆਪਣੇ ਨੇੜੇ ਹੀ ਹੈਗੀ ਇੱਕ ਸ਼ੋਪ, ਉੱਥੋਂ ਬਾਲਟੀ ਲੈ ਲਾਂਗੀ। ਤਾਂ ਇੱਥੋਂ ਇੱਕ ਮੈਂ ਛੋਟਾ ਜਿਹਾ ਡਸਟਬਿਨ ਲਿਆ, ਇੱਕ ਆਪਣਾ ਮੱਗ ਲਿਆ, ਇਹ ਦੋ ਚੀਜ਼ਾਂ ਇੱਥੋਂ ਲਈਆਂ। ਤਾਂ ਉਸ ਤੋਂ ਬਾਅਦ ਮੈਂ ਸੋਚਿਆ ਬਾਕੀ ਦਾ ਸਮਾਨ ਉੱਥੋਂ ਲੈ ਲਾਂਗੇ। ਤਾਂ ਬਾਕੀ ਮੈਂ ਬਾਹਰ ਦਾ ਤਾਂ ਨਹੀਂ ਜਾਂਦੀ, ਇੱਕ ਏਰੀਏ 'ਚ ਆਪਾਂ ਰਹਿ ਰਹੇ ਹੁੰਦੇ ਆ, ਹੈ ਨਾ, ਤਾਂ ਪਾਣੀ ਵਗੈਰਾ ਜਿਵੇਂ ਕਿ ਹੁੰਦਾ ਆ, ਤਾਂ ਇੱਥੋਂ ਦਾ ਪਾਣੀ ਕਿਵੇਂ ਆ ਉਹ ਹੁਣ ਰਹਿ ਕੇ ਇੱਥੇ ਪਤਾ ਲੱਗੇਗਾ। ਹਾਂਜੀ, ਆਪਾਂ ਦੇਖ ਸਕਦੇ ਹੋ ਸਮਾਨ ਲੈ ਲਿਆ। ਉਸ ਤੋਂ ਬਾਅਦ ਮੈਂ ਜਾ ਰਹੀ ਸੀ ਤਾਂ ਮੈਂ ਆਪਣਾ ਫਰੰਟ ਤੋਂ ਵੀ ਵਲੋਗ ਬਣਾ ਰਹੀ ਸੀਗੀ, ਤਾਂ ਨਾਲ ਨਾਲ ਮੈਂ ਵਲੋਗਿੰਗ ਵਗੈਰਾ ਆਪਣੀ ਕਰ ਰਹੀ ਸੀ, ਕਿਉਂਕਿ ਹੁਣ ਇੱਦਾਂ ਹੀ ਬਸ ਹੌਲੀ ਹੌਲੀ ਕਰਕੇ ਮੈਂ ਆਪਣਾ ਸਾਰਾ ਸਮਾਨ ਜਿੱਦਾਂ ਕਿ ਬਣਾਉਣਾ ਆਪਣੇ ਲਈ, ਹੈ ਨਾ, ਤਾਂ ਤੁਹਾਡੇ ਨਾਲ ਵੀ ਵਲੋਗ ਵਗੈਰਾ ਸ਼ੇਅਰ ਕਰਦੀ ਰਹੂੰਗੀ। ਬਾਕੀ ਆਪਣਾ ਰੂਮ ਦੀ ਵੀ ਸਫਾਈ ਕਰਨੀ ਆ, ਉਹ ਵੀ ਮੈਂ ਤੁਹਾਨੂੰ ਨੈਕਸਟ ਵਲੋਗ ਸ਼ੇਅਰ ਕਰੂੰਗੀ, ਆਪਣੇ ਰੂਮ ਸ਼ੇਅਰ ਕਰੂੰਗੀ, ਹੈ ਨਾ। ਤਾਂ ਰੂਮ ਦੇ ਵਿੱਚ ਵੀ ਕਾਫੀ ਜਿੱਦਾਂ ਕਿ ਮੈਂ ਆਪਣਾ ਰਾਤ ਲਿਆ ਸੀਗਾ, ਹੈ ਨਾ, ਤਾਂ ਉੱਥੇ ਫਿਰ ਆਪਣਾ ਕਾਫੀ ਸਾਰਾ ਖਲਾਰਾ ਸੀਗਾ, ਤਾਂ ਥੋੜ੍ਹਾ ਬਹੁਤਾ ਉੱਪਰੋਂ ਉੱਪਰੋਂ ਸਫਾਈ ਕੀਤੀ, ਡਸਟ ਵਗੈਰਾ ਕੀਤਾ, ਬਟ ਬਹੁਤ ਜ਼ਿਆਦਾ ਹਜੇ ਹੈਗੀ ਆ ਸਫਾਈ ਕਰਨ ਵਾਲੀ। ਤਾਂ ਰਸੋਈ ਦਾ ਸਮਾਨ ਕਹਿ ਸਕਦੇ ਹਾਂ ਸ਼ਿਫਟ ਕਰਨਾ, ਹੋਰ ਆਪਣਾ ਜਿਹੜਾ ਕਹਿ ਸਕਦੀ ਹਾਂ ਸਮਾਨ ਦੀ ਲੋੜ ਹੈ। ਤਾਂ ਮੈਂ ਰਸਤੇ ਵਿੱਚ ਜਾ ਰਹੀ ਸੀ, ਸੋ ਇੱਥੇ ਮੈਂ ਆਪਣਾ ਸੂਟ ਲੈਣਾ ਸੀ, ਇੱਕ ਡਰੈਸ ਲੈਣੀ ਸੀ। ਤਾਂ ਮੈਨੂੰ ਇੱਕ ਡਰੈਸ ਬਹੁਤ ਜ਼ਿਆਦਾ ਪਸੰਦ ਆਈ, ਤਾਂ ਮੈਂ ਉਹ ਹੀ ਲਈ ਸੀ। ਤਾਂ ਜਿੱਦਾਂ ਗਾਇਜ਼ ਕਾਰ ਕਹਿੰਦੇ ਆ ਨਾ, ਪਹਿਲਾਂ ਜਦੋਂ ਆਪਾਂ ਦੇਖੀ ਉਹੀ ਪਸੰਦ ਆ ਗਈ ਸੀ ਤਾਂ ਆਪਾਂ ਲੈ ਲਈ ਸੀ। ਉੱਦਾਂ ਹੀ ਕਹਿੰਦੇ ਡਰੈਸ ਮੈਂ ਦੇਖੀ ਪਹਿਲੀ ਵਾਰੀ ਤਾਂ ਮੈਂ ਇਹ ਲੈ ਲਈ। ਅਤੇ ਫਿਰ ਉਸ ਤੋਂ ਬਾਅਦ ਕਾਫੀ ਸ਼ਰਟ ਵਗੈਰਾ ਸੀ, ਮੈਂ ਦੇਖੀਆਂ, ਮੈਨੂੰ ਕੋਈ ਪਸੰਦ ਨਹੀਂ ਆਈ। ਉਸ ਤੋਂ ਬਾਅਦ ਚੱਪਲਾਂ ਚੱਪਲਾਂ ਦੇਖੀਆਂ ਹੈ ਨਾ, ਕਿਉਂਕਿ ਮੇਰੇ ਸ਼ੂਜ਼ ਪਾਏ ਹੋਏ ਸੀਗੇ, ਤਾਂ ਚੱਪਲਾਂ, ਇੱਕ ਡਰੈਸ ਲਈ। ਤਾਂ ਕੱਪੜੇ ਵੈਸੇ ਮੇਰੇ ਕੋਲ ਹੋਰ ਵੀ ਹੈਗੇ ਆ ਹੈ ਨਾ, ਜਿਵੇਂ ਕਿ, ਬਟ ਮੇਰਾ ਅੱਜ ਹੈਗਾ ਸੀ ਵੀ ਮੈਂ ਨਾਈਟ ਸੂਟ ਲੈਣ ਆਈ ਸੀਗੀ, ਪਰ ਫਿਰ ਮੈਂ ਸੋਚਿਆ ਕਿ ਨਹੀਂ, ਡਰੈਸ ਲੈ ਲੈਂਦੀ ਹਾਂ, ਨਾਈਟ ਸੂਟ ਮੈਂ ਕਿਤੇ ਫੇਰ ਜਦੋਂ ਆਈ ਨਾ ਸ਼ੋਪਿੰਗ ਕਰਨ ਤਾਂ ਉਦੋਂ ਲਊਂਗੀ। ਸ਼ੋਪਿੰਗ ਕਰਨੀ ਹੈ, ਆਪਣਾ ਵਲੋਗ ਆਏਗਾ ਹੌਲੀ ਹੌਲੀ ਕਰਕੇ ਵੀ। ਇੱਕ ਹਿਸਾਬ ਦਾ ਹੁਣ ਸ਼ੋਪਿੰਗ ਹੀ ਕਹਿ ਸਕਦੀ ਹਾਂ ਕਿ ਜ਼ਿਆਦਾਤਰ ਸ਼ੋਪਿੰਗ ਸ਼ੋਪਿੰਗ 'ਤੇ ਹੀ ਆਇਆ ਕਰਨਗੇ। ਇੱਥੇ ਟੋਪ ਸੀਗੇ, ਅਲੱਗ ਅਲੱਗ ਕੱਪੜੇ ਵੀ ਸੀ, ਕਾਫੀ ਵਧੀਆ ਸੀਗੇ ਹੈ ਨਾ। ਤਾਂ ਅਲੱਗ ਅਲੱਗ ਲੋਅਰ, ਜੀਨਸ, ਸ਼ਰਟ, ਟੋਪ, ਕਾਫੀ ਕੁਛ ਸੀਗਾ। ਤਾਂ ਬਟ ਨਹੀਂ, ਮੈਂ ਉਹੀ ਆਪਣੀ ਡਰੈਸ ਲਈ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਹਾਂਜੀ, ਇੱਥੇ ਬਿੱਲ ਕਰਾਇਆ। ਤਾਂ ਇੱਥੋਂ ਫਿਰ ਮੈਂ ਆਪਣਾ ਪਰਫਿਊਮ ਲਿਆ, ਤਾਂ ਇਹ ਵਾਲਾ ਬੈਸਟ ਸੀ, ਕਾਫੀ ਮੈਂ ਦੇਖੇ ਟਰਾਈ ਕਰਕੇ। ਤਾਂ ਹਾਂਜੀ, ਉਸ ਤੋਂ ਬਾਅਦ ਜਿਨ੍ਹਾਂ ਦੀ ਸ਼ੋਪ ਸੀ, ਵੀਰੇ ਹੁਣੀ ਪੁੱਛ ਰਹੇ ਸੀ ਕਿ ਤੁਸੀਂ ਵਲੋਗ ਵਗੈਰਾ ਬਣਾਉਂਦੇ ਹੋ, ਚੈਨਲ ਵਗੈਰਾ ਪੁੱਛ ਰਹੇ ਸੀ, ਬਟ ਮੈਂ ਆਪਣਾ ਪਰਫਿਊਮ ਇਹ ਵਾਲਾ ਲਿਆ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਮੈਂ ਪੈਕ ਕੀਤਾ, then ਜਲਦੀ ਜਲਦੀ ਜਾਣਾ ਸੀਗਾ ਆਪਣਾ ਰੂਮ 'ਚ, ਘਰ 'ਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਕਿਉਂਕਿ ਉੱਥੋਂ ਵੀ ਸਮਾਨ ਲੈਣਾ ਸੀਗਾ ਹਜੇ ਮੈਂ ਆਪਣਾ। ਤਾਂ ਇੱਥੇ ਤੁਸੀਂ ਦੇਖ ਸਕਦੇ ਤੇ ਮੈਂ ਇੱਥੇ ਆਪਣੇ ਲਈ ਸਮਾਨ ਲਿਆ, ਆਪਣਾ ਸ਼ੈਂਪੂ ਵਗੈਰਾ ਲਿਆ।
ਸੋ ਹੇ ਗਾਇਸ, ਲਾਸਟ
ਤਾਂ ਉਸ ਤੋਂ ਬਾਅਦ ਲਾਸਟ 'ਤੇ ਮੈਂ ਆਪਣਾ ਆਈ ਰੂਮ ਦੇ ਕੋਲ, ਤਾਂ ਇੱਥੇ ਆਪਣਾ ਸ਼ੋਪ ਹੈਗੀ ਸੀਗੀ। ਤਾਂ ਮੈਂ ਸੋਚ ਕੇ ਗਈ ਸੀ ਕਿ ਚਲੋ ਇੱਥੋਂ ਬਾਲਟੀ ਲੈ ਲਾਂਗੇ, ਕਿਉਂਕਿ ਬਾਲਟੀ ਲੈਣ ਨੂੰ ਉੱਥੋਂ ਵੀ ਮੈਂ ਲੈ ਸਕਦੀ ਸੀ, ਬਟ ਮੈਨੂੰ ਇਹ ਵਾਲੀ ਮੈਂ ਪਹਿਲਾਂ ਦੇਖ ਕੇ ਗਈ ਸੀ, ਸੋਚਿਆ ਇਹ ਵਾਲੀ ਲੈ ਲੈਂਦੇ ਹਾਂ। ਤਾਂ ਉਸ ਤੋਂ ਬਾਅਦ ਇੱਥੋਂ ਵੀ ਜਿਹੜਾ ਸਮਾਨ ਦੀ ਲੋੜ ਸੀ, ਸਾਬਣ ਵਗੈਰਾ ਜੋ ਵੀ ਹੈ, ਸਰਫ ਵਗੈਰਾ ਹੈ ਨਾ, ਤਾਂ ਮੈਂ ਆਪਣਾ ਸਭ ਕੁਛ ਲਿਆ, ਮੀਨਰ ਵਗੈਰਾ ਲਿਆ, ਕਿਉਂਕਿ ਜਿਵੇਂ ਕਹਿੰਦੇ ਆ ਨਾ, ਘਰੇ ਤਾਂ ਸਭ ਕੁਛ ਸੀਗਾ, ਬਟ ਹੁਣ ਇੱਥੇ ਆ ਹੌਲੀ ਹੌਲੀ ਕਰਕੇ ਜਿਵੇਂ ਕਹਿੰਦੇ ਆ ਸਮਾਨ ਬਣਾਉਣਾ ਪੈਣਾ ਆ। ਤਾਂ ਉਸ ਤੋਂ ਬਾਅਦ ਮੈਂ ਆਪਣਾ ਛੋਟੇ ਪਾਊਚ ਵਗੈਰਾ ਸਰਫ ਦੇ ਲਏ, ਸਾਬਣ ਲਿਆ। ਤਾਂ ਉਸ ਤੋਂ ਬਾਅਦ ਕਾਫੀ ਕੱਪੜੇ ਮੇਰੇ ਵਾਸ਼ ਕਰਨ ਵਾਲੇ ਸੀਗੇ। ਸੋ ਨੈਕਸਟ ਵਲੋਗ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਪਣੇ ਰੂਮ ਦੀ ਸਫਾਈ ਕਰੂੰਗੀ ਹੈ ਨਾ, ਤਾਂ ਜਿਹੜੀ ਸ਼ੋਪਿੰਗ ਕੀਤੀ ਹੈ ਸਾਰਾ ਸਮਾਨ ਸ਼ੇਅਰ ਕਰੂੰਗੀ। ਤਾਂ ਨੈਕਸਟ ਵਲੋਗ ਦੇਖਣ ਲਈ ਚੈਨਲ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਤੁਸੀਂ ਨੈਕਸਟ ਵਲੋਗ ਆਉਣ ਵਾਲਾ ਦੇਖ ਸਕੋ। ਉਸ ਤੋਂ ਬਾਅਦ ਮੈਂ ਆ ਚੁੱਕੀ ਸੀ ਆਪਣੇ ਰੂਮ 'ਚ। ਸੋ ਗਾਇਜ਼, ਰੂਮ ਦੀ ਤੁਸੀਂ ਹਾਲਤ ਦੇਖ ਹੀ ਸਕਦੇ ਹੋ। ਸੋ ਕਰਦੇ ਹਾਂ ਸਫਾਈ, ਨੈਕਸਟ ਵਲੋਗ ਆਪਣਾ ਇਸ ਦੇ ਅਕੋਰਡਿੰਗ ਹੀ ਆਉਣ ਵਾਲਾ ਆ, ਤਾਂ ਜਲਦੀ ਜਲਦੀ ਚੈਨਲ ਕਰੋ ਸਬਸਕ੍ਰਾਈਬ। ਬਾਕੀ ਗਾਇਜ਼, ਇੱਥੇ ਮੈਂ ਆਪਣਾ ਸਮਾਨ ਹੁਣ ਅਲਮੀਰਾ ਵਿੱਚ ਸ਼ਿਫਟ ਕਰੂੰਗੀ, ਤਾਂ ਜਿਹੜਾ ਦੂਸਰਾ ਚੈਨਲ ਆ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਸੀਂ ਮੇਰੇ ਵਰਕ ਰਿਲੇਟਡ ਵੀਡੀਓ ਦੇਖ ਸਕੋ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.